ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker। ਦੇਖੋ, ਅਸੀਂ ਜ਼ਿੰਦਗੀ 'ਚ ਬਹੁਤ ਲੋਕਾਂ ਨੂੰ ਮਿਲਦੇ ਹਾਂ, ਬਹੁਤ ਦੋਸਤ ਬਣਦੇ ਨੇ, ਪਰ ਕੁਝ ਦੋਸਤ ਅਜਿਹੇ ਹੁੰਦੇ ਨੇ ਜਿਹੜੇ ਦੋਸਤਾਂ ਤੋਂ ਫਾਇਦਾ ਉਠਾ ਜਾਂਦੇ ਨੇ। ਬਾਈ ਜੀ, ਸਾਡੇ ਦੋਸਤ ਨੇ, ਇਹਨਾਂ ਨੂੰ ਅਸੀਂ ਛੋਟੇ ਨਾਮ 'ਚ BDO ਸਾਹਿਬ ਕਹਿੰਦੇ ਹਾਂ। ਮੇਰੇ ਇਲਾਕੇ 'ਚ ਇਹਨਾਂ ਦਾ ਨਾਮ ਮਸ਼ਹੂਰ ਹੈ, ਇਹਨਾਂ ਨੂੰ BDO ਕਹਿ ਕੇ ਹੀ ਬੁਲਾਉਂਦੇ ਨੇ। ਬਾਈ ਜੀ, ਤੁਸੀਂ ਮੰਨ ਸਕਦੇ ਹੋ, ਹੁਣ ਤੱਕ ਇਹ 25-30 ਦੇ ਕਰੀਬ ਜ਼ਿੰਦਗੀਆਂ ਬਚਾ ਗਏ ਨੇ। ਕਿਵੇਂ? ਕਿਉਂਕਿ ਜਦੋਂ ਕਿਸੇ ਨੂੰ ਕੁਝ ਹੋਣਾ ਹੈ ਤਾਂ ਇਹਨਾਂ ਨੇ ਨਾਲ ਦੀ ਨਾਲ ਮੈਨੂੰ ਫੋਨ ਮਾਰਨਾ ਹੈ ਵੀ ਸਤੀਸ਼ ਜੀ, ਆਹ ਬੰਦੇ ਦੀ ਆਪਾਂ ਨੇ ਹੱਲ ਕਰਨਾ ਹੈ, ਕਿਵੇਂ ਕਰੋ? ਬਾਈ ਜੀ, ਜਾਣੀ ਵੀ ਇੰਨਾ ਐਕਟਿਵ ਬੰਦਾ ਮੈਂ ਦੇਖਣਾ ਨਹੀਂ। ਕਿੰਨੀ ਉਮਰ ਹੈ ਜੀ ਤੁਹਾਡੀ?
60ਵਾਂ ਲੱਗਿਆ ਜੀ।
60 ਸਾਲ ਦੀ ਉਮਰ 'ਚ ਹੁਣ ਮੈਂ ਆਸਟ੍ਰੇਲੀਆ ਬੈਠਾ ਸੀ। ਆਸਟ੍ਰੇਲੀਆ ਮੈਨੂੰ ਇਹਨਾਂ ਦਾ ਫੋਨ ਆਇਆ, ਕਹਿੰਦੇ ਬਈ ਤੁਸੀਂ ਬੇਅੰਤ ਸਿੰਘ ਜੀ ਦੀ ਮਦਦ ਕਰੋ, ਉਹਨਾਂ ਤੇ 7-8 ਲੱਖ ਰੁਪਈਆ ਲੱਗਦਾ ਸੀਗਾ। ਵਾਰ-ਵਾਰ ਇਹ ਤੇ ਇਹਨਾਂ ਦਾ ਬੇਟਾ ਫੋਨ ਕਰਦਾ ਰਿਹਾ ਤੇ ਉਹਨਾਂ ਦਾ ਲੱਖ 1.25 ਲੱਖ ਰੁਪਈਏ 'ਚ ਕੰਮ ਹੋ ਗਿਆ। ਕਿਉਂ ਬਾਈ ਜੀ, ਕਿੰਨੇ ਪੈਸਿਆਂ 'ਚ ਕੰਮ ਹੋਇਆ?
ਬਸ 1 ਲੱਖ 20-25 ਕੁ ਹਜ਼ਾਰ ਲੱਗਿਆ ਜੀ ਬਸ ਸਾਰਾ।
ਦੇਖੋ ਬਾਈ ਜੀ, ਕਈ ਵਾਰੀ ਬੰਦਿਆਂ ਨੂੰ ਪਤਾ ਨਹੀਂ ਹੁੰਦਾ। ਮੈਨੂੰ ਕਿਸੇ ਨੇ ਕਮੈਂਟ ਵੀ ਕੀਤਾ ਸੀ ਵੀ 8 ਲੱਖ ਰੁਪਈਆ ਭਰਿਆ ਜੀ ਅਸੀਂ PGI 'ਚ, ਪਰ BDO ਸਾਹਿਬ, ਤੁਸੀਂ ਨਾਲ ਰਹੇ ਹੋ।
ਹਾਂਜੀ, ਹਾਂਜੀ।
ਸੱਚੋ ਸੱਚ ਦੱਸਿਓ ਵੀ ਕਿੰਨੇ ਪੈਸੇ ਭਰੇ ਨੇ?
ਬਸ 1.25 ਲੱਖ ਰੁਪਈਆ ਲੱਗਿਆ ਜੀ ਸਾਰਾ ਹੀ।
ਪਹਿਲਾਂ ਜਿਹੜਾ 8 ਲੱਖ ਰੁਪਈਆ ਕਿਹਾ ਸੀ, ਉਹ ਆਪਾਂ ਨੇ ਮਾਫ ਕਰਾਤਾ ਸੀ ਨਾ?
ਬਿਲਕੁਲ ਜੀ, ਪਹਿਲਾਂ ਡਾਕਟਰ ਨੇ ਬੋਲਿਆ ਸੀਗਾ ਵੀ 8 ਲੱਖ ਲੱਗੂਗਾ ਜੀ, ਸੱਤ ਸਟੰਟ ਨੇ ਵੀ ਤੇ ਦੋ ਮੇਨ, ਬਾਕੀ ਜਿਵੇਂ ਵੀ 8 ਲੱਖ ਬਣਾਇਆ ਸੀ ਬਿੱਲ ਉਹਨਾਂ ਨੇ।
ਬਾਈ ਜੀ, ਮੈਂ ਜਦੋਂ ਆਸਟ੍ਰੇਲੀਆ ਦੇ ਵਿੱਚ ਸੀ ਨਾ, ਮੈਂ ਉੱਥੋਂ ਬੈਠੇ ਬੈਠੇ ਨੇ ਤਕਰੀਬਨ 150 ਕਾਲ ਕੀਤੀ ਹੈ ਮੇਰੀ ਟੀਮ ਨੂੰ। ਮੇਰੀ ਟੀਮ 'ਚ ਇੰਨੀ ਕੁ ਪਾਵਰ ਹੈਗੀ ਹੈ ਵੀ ਆਯੁਸ਼ਮਾਨ ਕਾਰਡ ਤੇ ਜੇ ਮਾੜਾ ਮੋਟਾ ਡਾਟਾ ਵੀ ਉਹਦੇ ਤੇ ਚੜ੍ਹਿਆ ਹੋਵੇ ਤਾਂ ਇੰਪਰੂਵਲ ਆ ਜਾਂਦੀ ਹੈ। ਇਹਨਾਂ ਦੀ ਇੰਪਰੂਵਲ ਆਯੁਸ਼ਮਾਨ ਕਾਰਡ ਦੀ ਆ ਗਈ ਤੇ ਉਹ ਪੈਸੇ ਬਚ ਗਏ। ਚੰਗਾ ਕੰਮ ਹੋਇਆ ਜੀ।
ਬਹੁਤ ਧੰਨਵਾਦ ਜੀ, ਬਹੁਤ ਵਧੀਆ ਕੀਤਾ ਜੀ ਤੁਸੀਂ ਨੇ।
ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਜਿਹੇ ਬੰਦੇ ਹਿੰਮਤ ਕਰਦੇ ਨੇ ਤੇ ਮੇਰੇ ਨਾਲ ਜੁੜ ਕੇ ਲੋਕਾਂ ਦੀ ਜ਼ਿੰਦਗੀ ਬਚਾਉਂਦੇ ਨੇ। Thank you ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।